ਪਰ ਕਿਸਾਨਾਂ ਦਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਿਹੜਾ ਜੱਥਾ ਹੈ ਉਹ ਮਰਨ ਵਰਤ ਦੇ ਉੱਤੇ ਕੱਲ ਤੋਂ ਬੈਠਾ ਹੈ। ਦੂਸਰਾ ਦਿਨ ਹੈ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਦਾ ਅੱਜ ਬਵੰਜਾ ਦਿਨ ਹੈ। ਤਾਂ ਇੱਥੇ ਹਾਲਾਤ ਕਿਸ ਤਰੀਕੇ ਦੇ ਨੇ, ਕਿਉਂਕਿ ਜਿੱਥੇ ਦੂਸਰੇ ਪਾਸੇ ਦੀ ਤਸਵੀਰ ਦਿਖਾਵਾਂਗੇ ਤਾਂ ਇਹ ਹਰਿਆਣੇ ਵਾਲਾ ਪਾਸਾ ਜਿਹੜਾ ਹਰਿਆਣੇ ਦਾ ਬਾਰਡਰ ਹੈ, ਜਿੱਥੇ ਤੇਰਾਂ ਫਰਵਰੀ ਤੋਂ ਲਗਾਤਾਰ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕੀਤੀ ਹੋਈ ਹੈ। ਲਗਾਤਾਰ ਜਿਹੜੀਆਂ ਹਰਿਆਣਾ ਦੀ ਫੋਰਸਸ ਹੈ ਕੱਲ ਵੀ ਇਸ ਜਗ੍ਹਾ ਤੱਕ ਪਹੁੰਚ ਕੇ ਜਿਹੜੇ ਕਿਸਾਨ ਮਰਨ ਵਰਤ ਤੇ ਬੈਠਣਾ ਸੀ ਤਾਂ ਉਹਨਾਂ ਨੂੰ ਰੋਕਣ ਦੇ ਲਈ, ਕਿਉਂਕਿ ਜਿੱਥੇ ਦੂਰ ਤੱਕ ਤੁਹਾਨੂੰ ਆਰਸੀਸੀ ਕੰਕਰੀਟ ਜਿਹੜੀ ਸਲੈਬ ਦਿਖ ਰਹੀ ਹੈ, ਤਾਂ ਪਹਿਲਾਂ ਪਲਾਨ ਸੀਗਾ ਕਿ ਇਸ ਜਗ੍ਹਾ ਦੇ ਉੱਪਰ ਮਰਨ ਵਰਤ ਦੇ ਉੱਤੇ ਬੈਠਣਾ ਹੈ, ਯਾਨੀ ਕਿ ਹਰਿਆਣੇ ਵਾਲੇ ਪਾਸੇ ਨੂੰ ਪਿੱਠ ਕਰਕੇ ਪੰਜਾਬ ਵਾਲੇ ਪਾਸੇ ਨੂੰ, ਖਨੌਰੀ ਬਾਰਡਰ ਵਾਲੇ ਪਾਸੇ ਨੂੰ ਆਪਣਾ ਮੂੰਹ ਕਰਕੇ ਇੱਥੇ ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀ। ਪਰ ਪੁਲਿਸ ਵੱਲੋਂ ਨਫਰੀ ਨੂੰ ਲਗਾਤਾਰ ਵਧਾ ਕੇ ਇਸ ਜਗ੍ਹਾ ਤੱਕ, ਜਿਹੜੀ ਇਹ ਖਾਲੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਤੱਕ ਲਿਆਂਦਾ ਗਿਆ ਸੀਗਾ ਔਰ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਜਦੋਂ ਸਹਿਮਤੀ ਬਣੀ ਤਾਂ ਸਹਿਮਤੀ ਬਣਨ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ, ਯਾਨੀ ਕਿ ਇਹ ਹਾਲਾਂਕਿ ਜੁਡੀਸ਼ਰੀ ਜਿਹੜੀ ਹੈ ਜਾਂ ਫਿਰ ਜੁਰੀਡਿਕਸ਼ਨ ਜਿਹੜੀ ਹੈ, ਹਦੂਦ ਹੈ, ਇਹ ਹਰਿਆਣੇ ਦੀ ਹੈ। ਤਾਂ ਇਸ ਪੰਡਾਲ ਦੇ ਅੰਦਰ ਹੁਣ ਕਿਸਾਨ ਆਗੂ ਜਿਹੜੇ ਮਰਨ ਵਰਤ ਤੇ ਬੈਠੇ ਨੇ ਔਰ ਇੱਥੇ ਹੁਣ ਹੋਰ ਬੰਦੋਬਸਤ ਕਰਨ ਦੇ ਲਈ, ਹੋਰ ਪੱਕੇ ਤੌਰ ਦੇ ਉੱਪਰ ਪ੍ਰਬੰਧ ਕਰਨ ਦੇ ਲਈ ਇੱਥੇ ਜਗ੍ਹਾ ਦਾ ਹੋਰ ਪ੍ਰਬੰਧ ਕੀਤਾ ਜਾ ਰਿਹਾ, ਤਾਂ ਜੋ ਕਿਸਾਨ ਆਗੂ ਜਿਹੜੇ ਨੇ ਉਹ ਕੱਲ ਰਾਤ ਇਸ ਪੰਡਾਲ ਦੇ ਵਿੱਚ ਜਿੱਥੇ ਤਰੇਲ ਵੀ ਪਈ ਔਰ ਬਾਰਿਸ਼ ਵੀ ਹੋਈ, ਉਸ ਤੋਂ ਬਾਅਦ ਬਚਣ ਦੇ ਲਈ ਹੋਰ ਪ੍ਰਬੰਧ ਜਿਹੜੇ ਨੇ ਉਹ ਢੁਕਵੇਂ ਕੀਤੇ ਜਾ ਰਹੇ ਨੇ। ਤਾਂ ਇਸ ਜਗ੍ਹਾ ਦੀ ਜਿਹੜੀ ਤਸਵੀਰ ਹੈ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਅੰਦਰ ਦੇ ਹਾਲਾਤ ਜਿਹੜੇ ਨੇ ਕਿਸ ਤਰੀਕੇ ਦੇ ਹਾਲਾਤ ਨੇ, ਜਿੱਥੇ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਹੋਏ ਨੇ ਔਰ ਇਹ ਸਾਰੇ ਕਾਲੇ ਚੋਲੇ ਪਾਏ ਹੋਏ ਕਿਸਾਨ ਆਗੂ ਜਿਹੜੇ ਨੇ, ਇੱਕ ਸੌ ਗਿਆਰਾਂ ਕਿਸਾਨਾਂ ਦਾ ਜਿਹੜਾ ਜੱਥਾ ਇਹ ਮਰਨ ਵਰਤ ਤੇ ਬੈਠਾ। ਤਾਂ ਹੋਰ ਵੀ ਗੱਲਬਾਤ ਕਰਨ ਦੇ ਲਈ ਪਲਵਿੰਦਰ ਮਾਲ ਸਾਡੇ ਨਾਲ ਨੇ। ਤਾਂ ਮਾਲ ਸਾਹਿਬ, ਕਿਵੇਂ ਦੀ ਰਾਤ ਦੀ ਤਸਵੀਰ ਰਹੀ? ਬਾਰਿਸ਼ ਜਿਹੜੀ ਸੀਗੀ ਉਹ ਪਈ, ਧੁੰਦ ਪਈ ਲਗਾਤਾਰ, ਤਾਂ ਹਾਲਾਤ ਕਿੱਦਾਂ ਦੇ ਨੇ ਹੁਣ, ਇਰਾਦੇ ਕਿਵੇਂ ਦੇ ਨੇ ਜਿਹੜੇ ਕਿਸਾਨ ਆਗੂ ਮਰਨ ਵਰਤ ਤੇ ਬੈਠੇ?
ਬਿਲਕੁਲ ਇਰਾਦੇ ਤਗੜੇ ਆ ਜੀ। ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਗਏ ਕਿ ਇਹ ਗਰਮੀਆਂ ਵੀ ਇਹਨਾਂ ਚੱਲੀਆਂ, ਠੰਡਾਂ ਵੀ ਚੱਲੀਆਂ, ਲੋਕ ਮਾਨਸਿਕ ਤੌਰ ਤੇ ਤਿਆਰ ਹੋ ਗਏ ਵੀ ਆਪਾਂ ਸ਼ਹੀਦੀਆਂ ਪ੍ਰਾਪਤ ਕਰਨੀਆਂ ਤੇ ਕਿਸਾਨਾਂ ਮਜ਼ਦੂਰਾਂ ਦੇ ਭਾਰਤ ਦੇ ਵਾਸਤੇ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ।
ਹੂੰ ਹੂੰ
ਜਦੋਂ ਮਾਨਸਿਕ ਤੌਰ ਤੇ ਕੋਈ ਤਿਆਰ ਹੋਵੇ ਫਿਰ ਇਹ ਠੰਡਾਂ ਗਰਮੀਆਂ ਕੁਝ ਨਹੀਂ ਕਰਦੀਆਂ। ਬਹੁਤ ਰਾਤੀ ਠੰਡ ਸੀ ਪਰ ਇਹਨਾਂ ਦੇ ਹੌਸਲੇ ਬੁਲੰਦ ਸੀ। ਜਦੋਂ ਹੌਸਲੇ ਬੁਲੰਦ ਹੋਣ ਫਿਰ ਕੋਈ ਠੰਡ ਨਹੀਂ ਲੱਗਦੀ।
ਬਿਲਕੁਲ ਬਿਲਕੁਲ। ਤਾਂ ਅੰਦਰ ਦੀ ਤਸਵੀਰ ਜਿਹੜੀ ਆ ਉਹ ਵੀ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕਰਾਂਗੇ, ਕਿਉਂਕਿ ਅੱਗੇ ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਕਿਸਾਨ ਆਗੂ ਇਸ ਠੰਡ ਦੇ ਵਿੱਚ ਵੀ, ਇਸ ਧੁੰਦ ਦੇ ਵਿੱਚ ਵੀ ਅੰਦਰ ਇਸ ਜਗ੍ਹਾ ਦੇ ਉੱਪਰ ਬੈਠੇ ਨੇ। ਤਾਂ ਅੰਦਰ ਵੀ ਜਿਹੜੀ ਹੈ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿੱਦਾਂ ਦੇ ਹਾਲਾਤ ਨੇ, ਕਿਵੇਂ ਦਾ ਮਾਹੌਲ ਹੈ, ਤੁਸੀਂ ਮਰਨ ਵਰਤ ਤੇ ਬੈਠੇ ਹੋ?
ਆਸ ਉਮੀਦ ਹੈ ਕਿ ਕੇਂਦਰ ਮੰਗਾਂ ਮੰਨੇਗੀ?
ਦੇਖੋ ਜੀ, ਆਸ ਕਰਕੇ ਹੀ ਤਾਂ ਸਰਕਾਰ ਦੇ ਅੱਗੇ ਝੁਕੇ ਆ ਵੀ ਜੇ ਡੱਲੇਵਾਲ ਸਾਹਿਬ ਨੂੰ ਅੱਜ ਬਵੰਜਾ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਸਾਡੇ ਪੁੱਤ ਪੋਤਿਆਂ ਜ਼ਮੀਨਾਂ ਬਚਾਉਣ ਦੀ ਖਾਤਰ, ਤੇ ਸਾਡਾ ਵੀ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਅਸੀਂ ਇੱਕ ਹੌਸਲਾ ਦਈਏ ਵੀ ਅਸੀਂ ਤੁਹਾਥੋਂ ਪਹਿਲਾਂ ਮਰਨ ਨੂੰ ਤਿਆਰ ਆ, ਵੀ ਜੇ ਸਰਕਾਰ ਤੁਹਾਡੀ ਕੁਰਬਾਨੀ ਨੂੰ ਅਣਗੌਲਿਆ ਕਰਦੀ ਆ ਤਾਂ ਫਿਰ ਸਾਡੀ ਵੀ ਜ਼ਿੰਦਗੀ ਨਹੀਂ ਹੈ।
ਹੂੰ ਹੂੰ
ਅਸੀਂ ਸਰਕਾਰ ਤੇ ਦਬਾਅ ਬਣਾਵਾਂਗੇ, ਜੇ ਅੱਜ ਇੱਕ ਸੌ ਗਿਆਰਾਂ ਬੈਠੇ ਤੇ ਕੱਲ੍ਹ ਨੂੰ ਇਹ ਤੋਂ ਵੱਧ ਪਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਬਿਲਕੁਲ। ਤਾਂ ਉੱਥੇ ਹੁਣ ਪਹਿਰੇ ਦੀ ਗੱਲ ਜੇਕਰ ਕਰੀਏ ਤਾਂ ਪਹਿਰੇ ਦੇ ਲਈ ਕਿਸਾਨ ਆਗੂ ਹੋਰ ਨਵੇਂ, ਕਿਉਂਕਿ ਤੁਸੀਂ ਲਗਾਤਾਰ ਕਿਸਾਨ ਆਗੂ ਉੱਥੇ ਪਹਿਰਾ ਦਿੰਦੇ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਸੀ।
ਉਸ ਤੋਂ ਬਾਅਦ ਹੋਰ ਵੀ ਹੁਣ ਪਿੰਡਾਂ 'ਚ ਆਉਣੇ ਸ਼ੁਰੂ ਹੋ ਗਏ, ਆਉਣਗੇ।
ਹੂੰ
ਇਹ ਤਾਂ ਨਹੀਂ ਵੀ ਅਸੀਂ ਇਕੱਲੇ ਆ, ਹੋਰ ਵੀ ਕਿਸਾਨ ਹੈਗੇ, ਸਾਰੇ ਆਉਣਗੇ। ਉਹਨਾਂ ਨੂੰ ਵੀ ਪਤਾ ਹੈ ਸਾਡੀ ਖਾਤਰ ਇਹ ਬੈਠੇ ਆ, ਉਹ ਮਗਰ ਜ਼ਰੂਰ ਆਉਣਗੇ।
ਬਿਲਕੁਲ ਬਿਲਕੁਲ। ਤਾਂ ਲਗਾਤਾਰ ਹੋਰ ਅੱਗੇ ਵਧਦੇ ਜਾਵਾਂਗੇ ਔਰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਦੇ ਜਾਵਾਂਗੇ। ਤਾਂ ਜਿਸ ਤਰੀਕੇ ਦੇ ਹਾਲਾਤ ਨੇ, ਕਿਵੇਂ ਇਹ ਕਿਸਾਨ ਆਗੂ ਜਿਹੜੇ ਨੇ ਬਜ਼ੁਰਗ ਰੂਪ ਦੇ ਵਿੱਚ ਵੀ ਹੈ, ਜਵਾਨ ਵੀ ਹੈ ਔਰ ਇਹ ਨੌਜਵਾਨ ਆਗੂ ਜਿਹੜਾ ਹੈ ਇਹ ਵੀ ਨਾਲ ਸਹਾਇਤਾ ਕਰ ਰਿਹਾ। ਤਾਂ ਕਿਸ ਤਰੀਕੇ ਦੇ ਹਾਲਾਤ ਨੇ ਬਾਪੂ, ਤੁਸੀਂ ਬੈਠੇ ਹੋਏ ਹੋ ਲੰਮੇ ਸਮੇਂ ਤੋਂ, ਹੁਣ ਮੰਨ ਲਓ ਪਹਿਲਾਂ ਉੱਥੇ ਪਹਿਰਾ ਦਿੰਦੇ ਸੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ, ਹੁਣ ਮਰਨ ਵਰਤ ਤੇ ਆਪ ਬੈਠ ਗਏ ਹੋ, ਸ਼ਹੀਦੀ ਤੋਂ ਡਰ ਨਹੀਂ ਲੱਗਦਾ? ਪਤਾ ਸ਼ਹੀਦ ਹੋਣਾ, ਅਖੀਰੀ ਕੰਮ ਇਹੀ ਹੈ ਜੇਕਰ ਕੇਂਦਰ ਨੇ ਮੰਗਾਂ ਨਹੀਂ ਮੰਨੀਆਂ।
ਨਹੀਂ, ਜਦੋਂ ਮਨੁੱਖ ਦਾ ਕੋਈ ਵੀ ਮਨੁੱਖਾ ਜਨਮ ਹੋਇਆ, ਉਹ ਕਰਤਾਰ ਦੇ ਹੁਕਮ ਵਿੱਚ ਹੋਇਆ ਤੇ ਮੌਤ ਵੀ ਕਰਤਾਰ ਦੇ ਹੁਕਮ ਵਿੱਚ ਵੀ ਹੋਣੀ ਹੈ, ਤੇ ਜਿਹੜਾ ਵਿਚਾਲੇ ਦਾ ਸਮਾਂ ਉਹ ਵੀ ਉਸ ਦੇ ਹੁਕਮ ਵਿੱਚ ਹੀ ਗੁਜ਼ਾਰੀਏ।
ਹੂੰ ਹੂੰ
ਤੇ ਉਸ ਦਾ ਹੁਕਮ ਕੀ ਹੈ? ਆਪਣੇ ਬੱਚਿਆਂ ਦਾ ਪਸ਼ੂ ਪੰਛੀ ਵੀ ਪਾਲਦੇ ਆ, ਦੂਜਿਆਂ ਲਈ ਕੀ ਕਰਦੇ ਹੋ ਤੁਸੀਂ?
ਹੂੰ
ਇਹ ਗੱਲ ਵਿਚਾਰਨ ਵਾਲੀ ਹੈ, ਇਹ ਗੱਲ ਵੱਡੀ ਹੈ। ਦੇਖੋ, ਨਾ ਉਹਨਾਂ ਦਾ ਦੁਨੀਆ ਤੇ ਜੋ ਦੂਜਿਆਂ ਲਈ ਕੁਝ ਕਰਕੇ ਗਏ ਹੈ, ਆਪਣੇ ਦਾ ਜੋ ਲਈ ਆਪਣੇ ਲਈ ਜੋ ਕਰਦੇ ਆ, ਉਹਨਾਂ ਦੇ ਤੀਜੀ ਚੌਥੀ ਪੀੜ੍ਹੀ ਉਹਨਾਂ ਦਾ ਨਾਂ ਵੀ ਭੁੱਲ ਜਾਂਦੀ ਹੈ, ਉਹਨਾਂ ਨੂੰ ਆਪਣੇ ਪੜਦਾਦੇ ਦਾ ਨਾਮ ਵੀ ਯਾਦ ਨਹੀਂ ਹੁੰਦਾ। ਪਰ ਜਦ ਦੂਜਿਆਂ ਲਈ ਕਰਨ ਵਾਲਿਆਂ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੀ ਕਈ ਪੁਸ਼ਤਾਂ ਦੇ ਨਾਂ ਲੋਕਾਂ ਨੂੰ ਜ਼ੁਬਾਨੀ ਯਾਦ ਹੁੰਦੇ ਹੈ। ਇਸ ਕਰਕੇ ਇਹ ਸਾਡੇ ਜੋ ਆਪਣਾ ਪੰਜਾਬੀ ਦਾ ਡੀ ਐਨ ਏ ਹੈ, ਇਹਦੇ ਵਿੱਚ ਦੋ ਸੌ ਸਾਲ ਅੰਗਰੇਜ਼ਾਂ ਨਾਲ ਲੜੇ ਆ, ਤਿੰਨ ਸੌ ਸਾਲ ਮੁਗਲਾਂ ਨਾਲ ਲੜੇ ਆ, ਉਹ ਡੀ ਐਨ ਏ ਵਿੱਚ ਹੈ, ਉਹ ਕਦੇ ਬਾਹਰ ਨਹੀਂ ਜਾ ਸਕਦਾ। ਜਦੋਂ ਕੋਈ ਗੱਲ ਹੁੰਦੀ ਹੈ ਤਾਂ ਉਹ ਉੱਭਰ ਕੇ ਸਾਹਮਣੇ ਆ ਜਾਂਦਾ ਤੇ ਫਿਰ ਪੰਜਾਬ ਦੇ ਨੌਜਵਾਨ ਬੁੱਢੇ ਭਾਵੇਂ ਅੱਧ ਖੜੇ, ਉਹ ਇਵੇਂ ਉੱਠ ਕੇ ਤੁਰ ਪੈਂਦੇ ਆ ਜਿਵੇਂ ਪਰਵਾਨਾ ਲਾਟ ਵੱਲ ਨੂੰ ਜਾਂਦਾ, ਉਹ ਮੌਤ ਵੱਲ ਨੂੰ ਐਵੇਂ ਤੁਰਦੇ ਆ ਪੰਜਾਬੀ। ਇਹ ਪੰਜਾਬੀ ਦਾ ਇਤਿਹਾਸ ਹੈ। ਇਸੇ ਇਤਿਹਾਸ ਕਰਕੇ ਭਾਵੇਂ ਪੰਜਾਬੀ ਫੌਜ ਦੇ ਵਿੱਚ ਹੈ, ਉੱਥੇ ਵੀ ਇਤਿਹਾਸ ਪੜ੍ਹ ਲਓ, ਜਾਂ ਕਿਸਾਨੀ ਲਈ ਲੜਦੇ ਹੈ, ਜਿੱਥੇ ਵੀ ਤੁਸੀਂ ਇਹ ਪੰਜਾਬੀਆਂ ਦਾ ਇਤਿਹਾਸ ਵਿਚਾਰੋਗੇ, ਉੱਥੋਂ ਆਪਾਂ ਨੂੰ ਇਹ ਗੱਲ ਵੇਖਣ ਨੂੰ ਵਿਚਾਰਨ ਨੂੰ ਮਿਲੂਗੀ।
ਹੂੰ ਬਿਲਕੁਲ ਬਿਲਕੁਲ। ਤਾਂ ਭਾਨਾ ਸਿੱਧੂ ਵੀ ਇਸ ਜਗ੍ਹਾ ਦੇ ਉੱਪਰ ਪਹੁੰਚਿਆ।
ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਣਾ ਬਾਈ ਜੀ, ਬਾਪੂ ਜੀ ਬੈਠੇ ਨੇਗੇ, ਇਹਨਾਂ ਦਾ ਤੁਹਾਨੂੰ ਪਤਾ ਇਹਨਾਂ ਬਾਰੇ, ਸਕੇ ਅੱਜ ਭਾਣਜੇ ਦਾ ਵਿਆਹ ਇਹਨਾਂ ਦਾ।
ਹੂੰ ਸਾਹਮਣੇ ਦੇਖ। ਹੂੰ
ਤੁਸੀਂ ਪਹਿਲਾਂ ਗੱਲ ਰਿਕਾਰਡ ਕਰੀਏ, ਸਕੇ ਭਾਣਜੇ ਦਾ ਵਿਆਹ ਹੋਣ ਦੇ ਬਾਵਜੂਦ ਘਰੇ ਸਾਰਾ ਫੋਨ ਆਈ ਜਾਂਦੇ ਨੇ।
ਹੂੰ ਹੂੰ
ਜਿਹੜੀ ਬਾਪੂ ਜੀ ਨੇ ਗੱਲ ਕਰੀ ਹੈ, ਉਧਰ ਸਾਡੇ ਪ੍ਰਧਾਨ ਜੀ ਬੈਠੇ ਨੇਗੇ, ਜਿਹੜੇ ਬਾਪੂ ਜੀ ਨੇ ਗੱਲ ਕਰੀ ਹੈ ਨਾ, ਵੀ ਜਿਹੜੀ ਸਾਡੇ ਇਤਿਹਾਸ ਦੀ ਗੱਲ ਕਰੀ ਆ, ਅੱਜ ਜੇ ਅਸੀਂ ਪੂਰੇ ਅਸੀਂ ਹੋਰਾਂ ਲਈ ਲੜਦੇ ਹਾਂ, ਜਿਵੇਂ ਅਸੀਂ ਪਹਿਲਾਂ ਹੋਰਾਂ ਲਈ ਲੜੇ, ਅੱਜ ਪੂਰੇ ਦੇਸ਼ ਦਾ ਕਿਸਾਨ ਦੁਖੀ ਆ। ਸਾਡਾ ਤਾਂ ਪੰਜਾਬ ਦੇ ਵਿੱਚ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੈ, ਸਾਡਾ ਤਾਂ ਬਹੁਤ ਵੱਡੀ ਕਿਰਪਾ ਹੈ, ਪਰ ਅੱਜ ਵੀ ਅਸੀਂ ਦੂਸਰਿਆਂ ਲਈ ਲੜ ਰਹੇ ਹਾਂ ਵੀ ਅਸੀਂ ਦੂਸਰੇ ਸਾਡੇ ਦੇਸ਼ ਦੇ ਜਿੰਨੇ ਕਿਸਾਨ ਦੁਖੀ ਨੇਗੇ, ਇਹ ਅਸੀਂ ਲੜ ਕਿਉਂ ਰਹੇ ਹਾਂ? ਉਹਨਾਂ ਗੁਰੂਆਂ ਸਾਹਿਬ ਦੀ ਕਿਰਪਾ ਸਦਕਾ। ਮੇਰਾ ਜਿਹੜਾ ਕਿ ਅੱਜ ਹੁਣ ਸਾਡੇ ਇੱਥੇ ਸਾਰਾ ਨਿਰੰਤਰ ਪਾਠ ਚੱਲੀ ਜਾਂਦਾ, ਜਪਜੀ ਸਾਹਿਬ ਦਾ ਪਾਠ ਕਰੀ ਜਾਂਦੇ ਨੇਗੇ, ਹਨਾ। ਮੇਰਾ ਤਾਂ ਨੌਜਵਾਨਾਂ ਨੂੰ ਅਸਲ ਦੇ ਵਿੱਚ ਇਹੀ ਕਹਿਣਾ ਚਾਹਣਾ ਮੈਂ ਨੌਜਵਾਨੋਂ ਵੀ ਤੁਸੀਂ ਆਪਣਾ ਜਿਹੜਾ ਮੂਲ ਪਛਾਣੋ।
ਬਾਪੂ ਪਿੱਛੇ ਹੋ ਜਾ।
ਤੁਸੀਂ ਜਿਹੜਾ ਆਪਣਾ ਜਿਹੜਾ ਮੂਲ ਕੀ ਆ ਸਾਡਾ, ਸਾਡਾ ਮੂਲ ਇਹ ਹੈ ਕਿ ਅੱਜ ਜਿਹੜੀ ਨੌਜਵਾਨੀ ਜ਼ਿਆਦਾਤਰ ਪੰਜਾਬ ਛੱਡ ਕੇ ਭੱਜੀ ਜਾਂਦੀ ਜਾਂ ਨੌਜਵਾਨੀ ਨਸ਼ਾ ਕਰੀ ਜਾਂਦੀ ਹੈ, ਇਹਦਾ ਕਾਰਨ ਇਹੀ ਹੈ ਕਿ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਪੈ ਗਈ। ਆਹ ਸਾਡੇ ਜਿਹੜੇ ਬਾਪੂਆਂ ਦੇ ਵਿੱਚ ਜਿਹੜੀ ਬਾਣੀ ਆ ਨਾ, ਜਿਹੜੀ ਬੜੀ ਹੋਈ ਨਿਤਨੇਮ ਬੜਿਆ ਹੋਇਆ, ਉਹਦੇ ਕਰਕੇ ਐਡਾ ਵੱਡਾ ਅਸੀਂ ਜਿਹੜਾ ਸਾਡਾ ਹਿਰਦਾ ਕਿ ਅਸੀਂ ਦੂਸਰੇ ਲਈ ਮਰਨ ਵਰਤ ਉੱਪਰ ਬਹਿ ਜਾਈਏ, ਆਪਣਾ ਲੋਕਾਂ ਨੂੰ ਬਚਾਉਣ ਲਈ ਮਰਨ ਵਰਤ ਉੱਪਰ ਬਹਿ ਜਾਈਏ। ਹੁਣ ਆ ਬਾਪੂ ਆ, ਆ ਦੇਖ ਲੈ, ਘਰੋਂ ਸਾਰੇ ਬਾਹਰੋਂ ਤਕੜੇ ਹੱਥਾਂ ਦੇ ਵਿੱਚ ਵਧੀਆ, ਸਾਰੇ ਘਰਾਂ ਤੋਂ ਵਧੀਆ ਨੇਗੇ, ਇਹ ਦੂਜਿਆਂ ਨੂੰ ਬਚਾਉਣ ਲਈ ਬੈਠੇ ਨੇਗੇ। ਮੇਰਾ ਤਾਂ ਇਹੀ ਮੰਨਣਾ ਵੀ ਨੌਜਵਾਨਾਂ ਨੂੰ, ਨੌਜਵਾਨਾਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਜਿਹੜੀ ਇਹ ਪੰਜਾਬ ਦੀ ਲੜਾਈ ਆ, ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਪੰਜਾਬ ਹਰ ਟਾਈਮ ਆਪਣੇ ਇਤਿਹਾਸ ਨੂੰ ਦੁਹਰਾਉਂਦਾ ਵੀ ਤੁਸੀਂ ਨੌਜਵਾਨੋ ਵੱਡੀਆਂ ਗਿਣਤੀਆਂ ਦੇ ਵਿੱਚ ਇੱਥੇ ਆਓ। ਤੁਸੀਂ ਦੇਖੋ, ਤੁਸੀਂ ਜਦੋਂ ਨਾ ਮੇਰੇ ਕੋਲੇ ਆ ਕੇ ਬਾਈ ਜੀ ਨੌਜਵਾਨ ਇੱਕ ਗੱਲ ਕਹਿੰਦੇ ਨੇ ਕਿ ਪੰਜਾਬ ਰਹਿਣ ਯੋਗ ਨਹੀਂ ਰਿਹਾ, ਕਿਸਾਨੀ ਲਾਹੇਵੰਦ ਧੰਦਾ ਨਹੀਂ ਰਹੀ। ਜਿਵੇਂ ਕਿ ਸਾਡਾ ਸੀ ਪਿੱਛੇ ਜੇ ਇੱਕ ਕੁਆਂਟਲ ਮਗਰ ਸੌ ਕਿਲੋ ਮਗਰ ਪੰਦਰਾਂ ਕਿਲੋ ਝੋਨਾ ਉਡਾਇਆ ਨਾ, ਫਿਰ ਨੌਜਵਾਨ ਉਸ ਤੋਂ ਦੇਖ ਕੇ ਬਾਹਰ ਜਾਂਦੇ ਨੇਗੇ। ਮੈਂ ਇਹ ਕਹਿਣਾ ਵੀ ਬਾਹਰ ਜਾਣ ਦੀ ਬਜਾਏ, ਮੈਂ ਜਿਹੜੀ ਗੱਲ ਕਹਿਣਾ ਚਾਹਣਾ ਵੀ ਨੌਜਵਾਨ ਜਦੋਂ ਵਿਦੇਸ਼ਾਂ ਦੇ ਵਿੱਚ ਬਾਹਰ ਜਾਂਦੇ ਨੇ, ਉਧਰ ਵਿਦੇਸ਼ਾਂ ਦੇ ਵਿੱਚ ਕੀ ਹੋ ਰਿਹਾ, ਜਦੋਂ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਪੰਜਾਬ ਦੀ ਲੜਾਈ ਲੜਨ ਨੂੰ ਤਿਆਰ ਨਹੀਂ, ਇੱਥੇ ਆ ਕੇ ਬੈਠਣ ਨੂੰ ਤਿਆਰ ਨਹੀਂ। ਹੁਣ ਵਿਦੇਸ਼ਾਂ ਦੇ ਜਿਹੜੇ ਰਾਸ਼ਟਰਪਤੀ ਨੇ ਉਹ ਕਹਿੰਦੇ ਵੀ ਸਾਡਾ ਦੇਸ਼ ਆ, ਸਾਡਾ ਮੁਲਕ ਆ, ਅਸੀਂ ਸਭ ਨੂੰ ਬਾਹਰ ਕੱਢਾਂਗੇ। ਉਹ ਕੱਢ ਸਕਦੇ ਨੇ ਬਾਈ, ਉਹਨਾਂ ਦੀ ਮਰਜ਼ੀ ਆ, ਪਰ ਪੰਜਾਬ ਤੁਹਾਡਾ ਘਰ ਹੈ। ਅੱਜ ਕਿਸਾਨੀ ਦੇ ਬੁਰੇ ਹਾਲਾਤ ਨੇਗੇ, ਅੱਜ ਬਹੁਤ ਸਾਰੇ ਮਾੜੇ ਹਾਲਾਤ ਨੇਗੇ, ਜਿਨ੍ਹਾਂ ਮਾੜੇ ਹਾਲਾਤਾਂ ਨੂੰ ਸੁਧਾਰਨਾ ਤਾਂ ਤੁਹਾਨੂੰ ਇੱਥੇ ਰਹਿ ਕੇ ਲੜਨਾ ਪੈਣਾ, ਆਪਣੇ ਪੰਜਾਬ ਨੂੰ ਸਵਾਰਨਾ ਪੈਣਾ, ਤਾਂ ਇਹਨਾਂ ਦੀ ਸਾਥ ਦੇਣਾ ਪੈਣਾ। ਮੇਰੇ ਤਿੰਨ ਤੋਂ ਚਾਰ ਦਿਨ ਇੱਥੇ ਇੱਥੇ ਨੇਗੇ, ਇੱਥੇ ਖਨੌਰੀ ਬਾਰਡਰ ਦੇ ਉੱਪਰ, ਇੱਥੇ ਆਪਣੇ ਹਾਜ਼ਰੀ ਜ਼ਰੂਰੀ ਆ। ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਕਰਦਾ ਭਰਾਵੋ, ਦੇਖੋ ਬਜ਼ੁਰਗ ਤਾਂ ਆਈ ਜਾਂਦੇ ਨੇ ਘਰਾਂ ਦੇ ਵਿੱਚੋਂ ਨਿਕਲ ਕੇ, ਨੌਜਵਾਨਾਂ ਦੀ ਜਿੱਡੀ ਵੱਡੀ ਗਿਣਤੀ ਹੋਣੀ ਚਾਹੀਦੀ ਓਡੀ ਵੱਡੀ ਨਹੀਂ ਹੈਗੀ। ਇਹ ਲੜ ਸਿਰਫ ਔਰ ਸਿਰਫ ਸਾਡੇ ਭਵਿੱਖ ਲਈ ਲੜਨਾ। ਜੇ ਨੌਜਵਾਨਾਂ ਲਈ ਲੜ ਰਹੇ ਤਾਂ ਨੌਜਵਾਨ ਕਿਉਂ ਨਹੀਂ ਆ ਰਹੇ? ਮੂਹਰੇ ਇਹ ਬੈਠੇ ਨੇਗੇ। ਨੌਜਵਾਨ ਜਿਹੜੇ ਆਉਣਗੇ ਉਹਨਾਂ ਨੂੰ ਤਾਂ ਪ੍ਰਸ਼ਾਦਾ ਪਾਣੀ ਮਿਲਣਾ ਨਾ। ਜਿਹੜਾ ਦੂਜਾ ਦਿਨ ਹੋ ਗਿਆ ਅੱਜ ਬਾਪੂ ਡੱਲੇਵਾਲ ਸਾਹਿਬ ਨੂੰ ਬਵੰਜਾ ਦਿਨ ਹੋ ਗਏ ਬੈਠਿਆਂ ਨੂੰ, ਠੀਕ ਹੈ, ਤੁਹਾਨੂੰ ਤਾਂ ਪ੍ਰਸ਼ਾਦਾ ਪਾਣੀ ਮਿਲੂਗਾ, ਤੁਹਾਡੀ ਹਾਜ਼ਰੀ ਨਾਲ ਫਰਕ ਕੀ ਪੈਣਾ? ਜਿਹੜੇ ਨੌਜਵਾਨ ਨੂੰ ਕਹਿੰਦੇ ਨੇ ਵੀ ਜਿਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਹੈ, ਤੁਹਾਡੀ ਹਾਜ਼ਰੀ ਨਾਲ ਇਹ ਫਰਕ ਪੈਣਾ। ਭਰਾਵੋ, ਸਰਕਾਰਾਂ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੁੰਦਾ ਵੀ ਕਿੰਨੇ ਲੋਕ ਇਸ ਅੰਦੋਲਨ ਦੇ ਵਿੱਚ ਕੁੱਦੇ ਹੋਏ ਨੇ, ਕਿੱਡੇ ਵੱਡੇ ਇਕੱਠ ਨੇ, ਇਹਦਾ ਪ੍ਰਭਾਵ ਆਹ ਪੈਂਦਾ ਹੁੰਦਾ। ਜਿਹੜੇ ਜਿਹੜੇ ਤੁਸੀਂ ਗੱਲ ਕਹਿੰਦੇ ਹੋ ਨਾ, ਜਦੋਂ ਲੋਕ ਉੱਠ ਕੇ ਤਰਦੇ ਨੇ, ਲਹਿਰਾਂ ਵੱਡੀਆਂ ਹੁੰਦੀਆਂ ਨੇ, ਉਹਦਾ ਫਿਰ ਬਹੁਤ ਜਲਦੀ ਸਰਕਾਰਾਂ ਸੁਣਦੀਆਂ ਨੇ। ਅੱਜ ਇੱਕ ਸੌ ਗਿਆਰਾਂ ਕੱਲ ਬਹਿ ਗਏ ਤੁਹਾਡੇ ਲਈ, ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ, ਕਿਉਂਕਿ ਜੇਕਰ ਗਿਣਤੀ ਘਟਦੀ ਹੈ ਤਾਂ ਸਰਕਾਰ ਨੂੰ ਇਹ ਹੋ ਜਾਊਗਾ ਵੀ ਤਾਂ ਕੁਛ ਕੁ ਲੋਕ ਹੀ ਨੇ ਵੀ, ਜੇ ਗਿਣਤੀ ਵੱਧਦੀ ਹੈ ਤਾਂ ਸਰਕਾਰ ਤੇ ਦਬਾਅ ਪਊ ਵੀ ਸਾਰਾ ਹੀ ਪੰਜਾਬ ਉੱਠ ਖੜਿਆ। ਜਦੋਂ ਪੰਜਾਬ ਉੱਠ ਕੇ ਤੁਰਦਾ ਫਿਰ ਤੁਹਾਨੂੰ ਪਤਾ ਹੀ ਆ ਵੀ ਤਖਤਾਂ ਤਾਜਾਂ ਦੇ ਮੂੰਹ ਮੋੜ ਦਿੰਦਾ। ਜਦੋਂ ਪੰਜਾਬ ਉੱਠ ਕੇ ਤੁਰਦਾ ਨਾ, ਫਿਰ ਵੱਡੇ ਵੱਡੇ ਧਾੜਵੀਆਂ ਦੇ ਮੂੰਹ ਮੁੜ ਜਾਂਦੇ ਜਦੋਂ ਲੋਕ ਉੱਠ ਕੇ ਤੁਰਦੇ ਨੇ। ਉਹੀ ਜਿਹੜੇ ਦਿੱਲੀ ਦੇ ਵਿੱਚ ਅੱਜ, ਜਿੱਥੇ ਦਿੱਲੀ ਦੇ ਵਿੱਚ ਤੁਸੀਂ ਸਮਝੋ ਆਪਾਂ ਸਾਡਾ ਇਤਿਹਾਸ ਕੀ ਹੈ, ਕਿਸੇ ਦਿੱਲੀ ਦੇ ਵਿੱਚ ਉਹੀ ਲਾਲ ਕਿਲੇ ਦੇ ਉੱਪਰ ਕਬਜ਼ਾ ਔਰੰਗਜ਼ੇਬ ਦਾ ਸੀਗਾ। ਅੱਜ ਤੁਸੀਂ ਉਸ ਜਿਹੜੇ ਕਿਲੇ ਦੇ ਉੱਪਰ ਕਬਜ਼ਾ ਕਿਹਦਾ ਕਰਵਾਇਆ? ਮੋਦੀ ਦਾ ਕਰਵਾਇਆ। ਕਬਜ਼ਾ ਕਰਵਾਉਣ ਵਾਲੇ ਤੁਸੀਂ ਹੋ, ਤੁਸੀਂ ਆਜ਼ਾਦੀ ਲੈ ਕੇ ਦਿੱਤੀ। ਜੇਕਰ ਤੁਸੀਂ ਆਜ਼ਾਦੀ ਨਾ ਲੈ ਕੇ ਦਿੰਦੇ ਇਹਨਾਂ ਨੂੰ ਮੋਦੀ ਵਰਗਾਂ ਨੂੰ, ਤੁਸੀਂ ਕੁਰਬਾਨੀਆਂ ਨਾ ਦਿੰਦੇ ਪੰਜਾਬ ਦੇ ਲੋਕ, ਤਾਂ ਅੱਜ ਇਹਨਾਂ ਦਾ ਉੱਥੇ ਰਾਜ ਹੋਰ ਹੀ ਕਿਸੇ ਦਾ ਹੋਣਾ ਸੀ, ਉਹੀ ਮੁਗਲਾਂ ਦਾ ਰਾਜ ਹੋਣਾ ਸੀ, ਉਹਨਾਂ ਦਾ ਅਣਸ ਮਣਸ ਉੱਥੇ ਗੱਦੀ ਤੇ ਬੈਠੇ ਹੁੰਦੀ। ਪਰ ਇਹ ਲੋਕ ਭੁੱਲ ਚੁੱਕੇ ਨੇ ਕਿ ਗੱਦੀ ਤੇ ਤੁਸੀਂ ਬਿਠਾਉਣ ਵਾਲੇ, ਹੁਣ ਇਹਨਾਂ ਨੂੰ ਯਾਦ ਕਰਾਉਣਾ ਪੈਣਾ ਤੁਹਾਨੂੰ।
ਨਹੀਂ, ਗਾਇਕਾਂ ਦਾ ਜ਼ਿਕਰ ਕਰ ਲਈਦਾ, ਗਾਇਕ ਜਿਵੇਂ ਗਾਇਕਾਂ ਦੀ ਬੜੀ ਅਹਿਮ ਭੂਮਿਕਾ ਰਹਿੰਦੀ ਹੈ ਵੀ ਕਿਤੇ ਨੌਜਵਾਨੀ ਨੂੰ ਇੱਕ ਪਾਸੇ ਨੂੰ ਮੋੜਨ ਦੇ ਲਈ, ਕਿਉਂਕਿ ਵੱਖ-ਵੱਖ ਗਾਇਕਾਂ ਦਾ ਜ਼ਿਕਰ ਕਰ ਲਈ ਤਾਂ ਇੱਥੇ ਤੁਹਾਨੂੰ ਲੱਗਦਾ ਵੀ ਗਾਇਕਾਂ ਨੂੰ ਆਉਣਾ ਚਾਹੀਦਾ ਹੈ ਆ ਕੇ ਜਾਂ ਫਿਰ ਆਪਣੇ ਗਾਣਿਆਂ ਰਾਹੀਂ ਇਹ ਅੰਦੋਲਨ ਦਾ ਜ਼ਿਕਰ ਕਰਨਾ ਚਾਹੀਦਾ? ਪਹਿਲਾਂ ਪਿਛਲੇ ਅੰਦੋਲਨ ਦਾ ਜ਼ਿਕਰ ਹੋਇਆ, ਹੁਣ ਇਸ ਅੰਦੋਲਨ ਦਾ ਵੀ ਜ਼ਿਕਰ ਹੋਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਉਸ ਕਰਕੇ ਵੀ ਘਾਟ ਰਹਿ ਚੁੱਕੀ ਹੋਊਗੀ।
ਬਿਲਕੁਲ। ਹੁਣ ਜਿਹੜੀ ਤੁਸੀਂ ਗਾਇਕਾਂ ਦੀ, ਕਲਾਕਾਰਾਂ ਦੀ ਗੱਲ ਕਰੀ ਆ, ਹੁਣ ਤੂੰ ਇਸੇ ਹਿਸਾਬ ਲਾ ਲਾ ਵੀ ਮੈਨੂੰ ਲੱਗਦਾ ਵੀ ਆਹ ਜਿਹੜੇ ਮੁੰਡੇ ਆ ਗਏ ਜਾਂ ਹੋਰ ਆਈ ਜਾਂਦੇ ਨੇਗੇ, ਹੁਣ ਇਹਨਾਂ ਨੂੰ ਮੈਂ ਜਦੋਂ ਕਹਿੰਦਾ ਤੂੰ ਬੈਠਾ ਬਾਈ ਅਸੀਂ ਆਉਣੇ ਆ, ਤੂੰ ਵੀ ਬੈਠਾ ਅਸੀਂ ਵੀ ਆਉਣਾ, ਹੁਣ ਉੱਥੇ ਆ ਜਾਂਦੇ ਨੇ। ਉਹ ਤੰਬੂ 'ਚ ਆਪਣੇ ਮੁੰਡੇ 'ਚ ਕਿੰਨੇ ਮੁੰਡੇ ਬੈਠੇ ਨੇਗੇ। ਹੁਣ ਉਹਨਾਂ ਕਲਾਕਾਰਾਂ ਨੂੰ ਵੀ ਲੋਕ ਨੌਜਵਾਨ ਬਹੁਤ ਪਿਆਰ ਕਰਦੇ ਨੇ। ਜਦੋਂ ਕਲਾਕਾਰ ਆਉਣਗੇ ਤਾਂ ਉਹਨਾਂ ਨੂੰ ਦੇਖ ਕੇ ਵੀ ਉਹ ਕਲਾਕਾਰ ਵਗ ਗਿਆ ਉੱਥੇ, ਉਹ ਹੀ ਵਗ ਗਿਆ, ਵੀ ਆਪਾਂ ਵੀ ਚੱਲੀਏ। ਇਹ ਚੀਜ਼ ਹੁੰਦੀ ਆ ਵੀ ਯਾਰ ਜੋ ਜਾ ਸਕਦਾ ਆਪਾਂ ਕਿਉਂ ਨਹੀਂ ਜਾਏ। ਇਹ ਖਿੱਚ ਅੰਦਰ ਪੈਦਾ ਹੁੰਦੀ ਆ ਵੀ ਉਹਨਾਂ ਕਲਾਕਾਰਾਂ ਨੂੰ ਜਿਨ੍ਹਾਂ ਨੂੰ ਹੁਣ ਗੀਤ ਇੰਨੇ ਇੰਨੇ ਸੁਣਦੇ ਨੇ, YouTube ਤੇ ਨੌਜਵਾਨ ਸੁਣਦੇ ਨੇਗੇ, ਫਿਲਮਾਂ ਵੀਡੀਓ ਦੇਖਦੇ ਨੇ, ਉਹਨਾਂ ਨੂੰ ਦੇਖ ਕੇ ਅਕਸਰ ਹੀ ਇਕੱਠ ਵੱਧਦਾ ਤੇ ਅਕਸਰ ਹੀ ਜਿਹੜਾ ਅੰਦੋਲਨ ਤੇਜ਼ ਹੁੰਦਾ। ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਰਾਵੋ ਦੇਖੋ ਕਲਾਕਾਰੀਆਂ ਗਾਇਕੀਆਂ ਤਾਂ ਹੀ ਨੇਗੀਆਂ ਜੇਕਰ ਪੰਜਾਬ ਦੀ ਕਿਸਾਨੀ ਜਵਾਨੀ, ਸਾਰਾ ਪੰਜਾਬ ਦੀ ਖੇਤੀਬਾੜੀ ਬਚੂਗੀ। ਇਸ ਕਰਕੇ ਤੁਹਾਡੀ ਬੇਨਤੀ ਆ। ਮੈਂ ਇੱਕ ਗੱਲ ਸਭ ਤੋਂ ਵੱਡੀ ਜਿਹੜੀ ਗੱਲ ਆ ਨਾ ਬਈ, ਮੈਂ ਮੇਰੇ ਅਕਸਰ ਕਲਾਕਾਰ ਸਾਰੇ ਦੋਸਤ ਨੇਗੇ, ਸਭ ਤੋਂ ਵੱਡੀ ਗੱਲ ਆ ਵੀ ਕਲਾਕਾਰਾਂ ਦੇ ਮਨ ਦੇ ਵਿੱਚ ਇੱਕ ਚੀਜ਼ ਹੋ ਜਾਂਦੀ ਆ ਜਿਹੜੀ ਕਿ ਮਨ ਦੇ ਵਿੱਚ ਚੀਜ਼ ਨਹੀਂ ਹੋਣੀ ਚਾਹੀਦੀ। ਦੇਖੋ ਜੀ, ਸਾਡੇ ਤੇ ਪਰਚਾ ਪੈ ਜੂ ਸਾਡਾ, ਇਹ ਐਡਾ ਕੋਈ ਗੱਲ ਨਹੀਂ। ਮੇਰੇ ਸਾਰੇ ਮੇਰੇ ਤੁਸੀਂ ਕਲਾਕਾਰ ਭਰਾ ਹੋ, ਸਾਰੇ ਤੁਸੀਂ ਮੇਰੇ ਮਿਲਣ ਗਿਲਣ ਵਾਲੇ ਹੋ, ਐਡਾ ਕੋਈ ਤੁਹਾਨੂੰ ਫਾਂਸੀ ਨਹੀਂ ਹੋਣ ਲੱਗੀ, ਕੋਈ ਤੁਹਾਡੇ ਤੇ ਪਰਚਾ ਨਹੀਂ ਪੈਣ ਲੱਗਿਆ। ਆਹ ਜਿਹੜੇ ਲੋਕ ਬੈਠੇ ਨੇਗੇ, ਇਹਨਾਂ ਤੋਂ ਵੱਡੀ ਤਾਂ ਕੁਰਬਾਨੀ ਕਿਸੇ ਦੇ ਨਹੀਂ ਹੋ ਸਕਦੀ। ਤੁਸੀਂ ਤੁਹਾਡੇ ਸਾਹਮਣੇ ਮੈਂ ਦੇਖ ਲਓ ਕਿੰਨੇ ਦੇ ਪਰਚੇ ਮੇਰੇ ਤੇ ਪਏ ਨੇਗੇ। ਤੁਸੀਂ ਬਾਈ ਜੇ ਮਾੜੀ ਮੋਟੀ ਆਮਦਨ ਕੋਈ ਘਟਦੀ ਆ, ਬਾਈ ਜੀ ਮੈਂ YouTube ਚਲਾਉਂਦਾ ਰਿਹਾ, ਮੈਂ Facebook ਮੇਰਾ ਸਾਰਾ ਕੁਝ ਸਰਕਾਰ ਨੇ ਬੰਦ ਕਰਿਆ ਹੋਇਆ, ਐਡੇ ਡੇਢ ਤੋਂ ਦੋ ਮਿਲੀਅਨ ਪੇਜ ਮੇਰੇ ਬੰਦ ਕਰੇ ਹੋਏ ਨੇਗੇ, ਜਿਨ੍ਹਾਂ ਤੋਂ ਮੈਨੂੰ ਬਹੁਤ ਸਾਰੀ ਆਮਦਨ ਸੀਗੀ। ਕਿੱਡੀ ਕੁ ਵੱਡੀ ਗੱਲ ਆ, ਤੁਹਾਨੂੰ ਕੋਈ ਐਡਾ ਵੱਡਾ ਇਫੈਕਟ ਨਹੀਂ ਪੈਣ ਲੱਗਦਾ। ਮੈਂ ਤਾਂ ਸਿੱਧਾ ਇੱਥੇ ਟੱਕਰ ਮਾਰਦਾ ਸਰਕਾਰ 'ਚ। ਤੁਸੀਂ ਇੱਥੇ ਆ ਕੇ ਹਾਜ਼ਰੀ ਲਵਾ ਜਾਓ ਤਾਂ ਬਹੁਤ ਵੱਡੀ ਗੱਲ ਹੈ। ਤੁਹਾਨੂੰ ਦੋ ਦੋ ਤਿੰਨ ਤਿੰਨ ਦਿਨ ਲਾਉਣੇ ਚਾਹੀਦੇ ਨੇ। ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਹੀ ਬੇਨਤੀ ਆ, ਸਾਰੇ ਨੌਜਵਾਨ ਸਾਥੀ ਨੂੰ ਬੇਨਤੀ ਆ, ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਹੀ ਦੁਆ ਕਰਦਾ, ਸਾਰੇ ਕਿਸਾਨ ਆਗੂਆਂ ਅੱਗੇ ਬੇਨਤੀ ਆ ਵੀ ਦੇਖੋ ਆਪਣੀਆਂ ਮਾੜੀਆਂ ਮਾੜੀਆਂ ਗੱਲਾਂ ਛੱਡ ਕੇ ਅਸੀਂ ਚਾਹੁੰਦੇ ਹਾਂ ਕਿ ਲੜਨ ਵਾਲੇ ਲੋਕ ਸਾਰੇ ਇਕੱਠੇ ਹੋਣ। ਰਾਜਨੀਤੀ ਜਿਹੜੀ ਕੰਮ ਇਹ ਕੀ ਆ ਵੀ ਰਾਜਨੀਤੀ ਦਾ ਇੱਕੋ ਹੀ ਜਿਹੜਾ ਕੰਮ ਆ ਵੀ ਪਾੜੋ ਤੇ ਲੋਕਾਂ ਨੂੰ ਰਾਜ ਕਰੋ। ਅਸੀਂ ਇਕੱਠੇ ਰਹਿਣਾ। ਇਹ ਰਾਜਨੀਤਿਕ ਲੋਕਾਂ ਨੇ ਸਾਨੂੰ ਬਹੁਤ ਤਰੀਕੇ ਤਰੀਕੇ ਨਾਲ ਪਾੜਿਆ, ਇਹਨਾਂ ਨੇ ਬੀਜੇਪੀ ਨੇ ਜਾਂ ਪੰਜਾਬ ਦੇ ਲੀਡਰਾਂ ਨੇ ਬਹੁਤ ਵੱਡੇ ਤਰੀਕੇ ਨਾਲ ਪਾੜਿਆ। ਤੁਸੀਂ ਪਾੜੋ ਨਾ, ਇਕੱਠੇ ਹੋ ਤਾਂ ਦੁਨੀਆ ਦਾ ਸਭ ਤੋਂ ਬਿਹਤਰੀਨ ਸੂਬਾ ਪਹਿਲਾਂ ਵੀ ਰਿਹਾ ਤੇ ਹੁਣ ਵੀ ਰਹੂਗਾ। ਖੇਤੀਬਾੜੀ ਅਸੀਂ ਰਾਜ ਕਰਾਂਗੇ, ਰੱਜ ਕੇ ਖਾਵਾਂਗੇ, ਕਿਉਂ ਵਿਦੇਸ਼ਾਂ ਦੇ ਵਿੱਚ ਧੱਕੇ ਖਾਵਾਂਗੇ ਬਾਈ। ਅੱਜ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਹੈ। ਪ੍ਰਵਾਸ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਖੇਤੀਬਾੜੀ ਧੰਦਾ ਲਾਹੇਵੰਦ ਧੰਦਾ ਨਹੀਂ ਰਿਹਾ।
ਜੇ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾ ਲਓਗੇ, ਬਾਬੇ ਨਾਨਕ ਦਾ ਕਿੱਤਾ ਹੈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਕਿਉਂ ਖੇਤੀ ਨੂੰ ਹੀ ਚੁਣਿਆ? ਇਸ ਕਰਕੇ ਖੇਤੀ ਨੂੰ ਚੁਣਿਆ ਵੀ ਦੇਖੋ, ਦੁਨੀਆ ਹਰ ਇੱਕ ਚੀਜ਼ ਬਿਨਾਂ ਜਿਉਂਦੀ ਰਹਿ ਸਕਦੀ ਹੈ, ਅਨਾਜ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ। ਅੱਜ ਤੁਸੀਂ ਫੈਕਟਰੀਆਂ ਇੰਡਸਟਰੀਆਂ ਨੇਗੀਆਂ, ਜਿਹੜੇ ਆਪਾਂ ਫੈਕਟਰੀਆਂ ਇੰਡਸਟਰੀਆਂ ਆਪਣੇ ਪੰਜਾਬ 'ਚ ਵੀ ਲੱਗੀਆਂ ਨੇ, ਜੋ ਨਹੀਂ ਚੱਲਣਗੀਆਂ ਤਾਂ ਉਹਨਾਂ ਦਾ ਕੋਈ ਐਡਾ ਵੱਡਾ ਫਰਕ ਨਹੀਂ ਪੈਂਦਾ। ਪਰ ਜੇ ਕਿ ਤੁਹਾਨੂੰ ਦੋ ਦਿਨ ਰੋਟੀ ਨਹੀਂ ਮਿਲੂਗੀ ਤਾਂ ਤੁਹਾਨੂੰ ਰੋਟੀ ਚਾਹੀਦੀ ਆ, ਤੁਸੀਂ ਮਰ ਜਾਓਗੇ, ਠੀਕ ਹੈ ਨਾ ਗੱਲ? ਤੁਸੀਂ ਆਪਣਾ ਆਪ ਤੁਸੀਂ ਦੇਖ ਲਓ ਵੀ ਜੇ ਸਾਨੂੰ ਅਨਾਜ ਨਹੀਂ ਮਿਲੂ ਢਿੱਡ ਨੂੰ, ਅਸੀਂ ਭੁੱਖੇ ਕਿਵੇਂ ਰਹਿ ਸਕਦੇ ਹਾਂ? ਠੀਕ ਹੈ ਨਾ ਗੱਲ? ਇਸ ਕਰਕੇ ਦੁਨੀਆ ਨੂੰ ਸਭ ਤੋਂ ਪਹਿਲਾਂ ਅਨਾਜ ਚਾਹੀਦਾ, ਸਭ ਤੋਂ ਉੱਤਮ ਧੰਦਾ ਖੇਤੀ ਆ। ਤੁਸੀਂ ਆਓ, ਉੱਤਮ ਧੰਦੇ ਨੂੰ ਉਸਨੂੰ ਲਾਹੇਵੰਦ ਬਣਾਓ ਤੇ ਆਪਣੇ ਹੱਕਾਂ ਲਈ ਲੜੋ। ਜੋ ਕੁਝ ਸਾਡੇ ਨਾਲ ਵਾਅਦੇ ਸੈਂਟਰ ਸਰਕਾਰ ਨੇ ਕੀਤੇ ਸੀਗੇ, ਆਪਾਂ ਉਹੀ ਵਾਅਦੇ ਮੰਗਾਉਣੇ ਆ, ਉਹੀ ਮੰਗਾਂ ਬਣਵਾਉਣੀਆਂ ਨੇ। ਇੱਥੇ ਕੋਈ ਅਸੀਂ ਮੰਗਾਂ ਨਵੀਆਂ ਨਹੀਂ ਛੇੜੀਆਂ ਹੋਈਆਂ। ਇਹਨਾਂ ਨੇ ਵਾਅਦੇ ਕੀਤੇ ਸੀ ਤੇ ਕਰਕੇ ਮੁੱਕਰ ਗਏ, ਜਾਂ ਸਾਡੇ ਨਾਲ ਪਹਿਲਾਂ ਵਾਅਦੇ ਹੀ ਨਾ ਕਰਦੇ, ਅਸੀਂ ਉੱਥੇ ਹੋਰ ਬੈਠੇ ਰਹਿੰਦੇ। ਅਸੀਂ ਸਾਡੀ ਦੁਨੀਆ ਤੱਕ ਸਾਡੀ ਲੜਾਈ ਰਹੀ ਆ, ਸਾਡੀ ਉਹ ਡਬਲਯੂ ਟੀ ਤੱਕ ਲੜਾਈ ਰਹੀ ਆ, ਉਹ ਸਾਡੇ ਨਾਲ ਵਾਅਦੇ ਨਾ ਕਰਦੇ, ਉਹ ਸਾਨੂੰ ਕਹਿੰਦੇ ਵਾਅਦਾ ਕਰਕੇ ਮੁੱਕਰਨਾ, ਤਾਂ ਫਿਰ ਇਸ ਤੋਂ ਬਾਅਦ ਉਹਨੂੰ ਯਾਦ ਕਰਾਉਣਾ ਸਾਡੇ ਇਹ ਖੂਨ ਦੇ ਵਿੱਚ ਆ। ਆਪਣੇ ਹੱਕ ਲੈਣੇ, ਉਹੀ ਹੱਕ ਅਸੀਂ ਲੈ ਕੇ ਹਟਾਂਗੇ। ਤੁਸੀਂ ਆਓ, ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਲੜੀਏ।
ਪੰਜਾਬ ਦੀ ਕੀ ਭੂਮਿਕਾ ਮੰਨਦੇ ਹੋ, ਪੰਜਾਬ ਸਰਕਾਰ ਦੀ ਕੀ ਭੂਮਿਕਾ ਮੰਨਦੇ ਹੋ?
ਪੰਜਾਬ ਸਰਕਾਰ ਦੀ ਸੁਣੋ
ਕਿਉਂਕਿ ਮੁੱਖ ਮੰਤਰੀ ਕੱਲ ਪਟਿਆਲੇ ਆ ਕੇ ਇੱਕ ਹੋਟਲ ਦਾ ਉਦਘਾਟਨ ਕਰਕੇ ਗਏ ਹੈ, ਲੇਕਿਨ ਪਟਿਆਲੇ ਤੋਂ ਇੱਥੇ ਖਨੌਰੀ ਆਉਣਾ ਤੁਹਾਨੂੰ ਲੱਗਦਾ ਸੀ ਵੀ ਜ਼ਰੂਰੀ ਹੈ ਜਾਂ ਨਹੀਂ?
ਸੁਣੋ ਮੈਂ ਤੁਹਾਨੂੰ ਗੱਲ ਦੱਸਦਾ ਬਾਈ ਜੀ, ਇੱਥੇ ਮੁੱਖ ਮੰਤਰੀ ਤੇ ਆਉਣਾ ਮੈਂ ਇਸ ਗੱਲ ਤੇ, ਇੱਕ ਤਾਂ ਸਭ ਤੋਂ ਪਹਿਲਾਂ ਸਾਡੇ ਇਸ ਦੇਸ਼ ਦਾ ਰਾਸ਼ਟਰਪਤੀ ਆ, ਉਹਨੂੰ ਮਿਲਣ ਦਾ ਸਮਾਂ ਨਹੀਂ ਹੈਗਾ ਕਿਸਾਨਾਂ ਕੋਲੇ। ਤਾਂ ਤੁਸੀਂ ਦੇਖਿਆ ਨਾ ਉਹਦਾ ਬਿਆਨ ਆਇਆ ਸੀਗਾ, ਰਾਸ਼ਟਰਪਤੀ ਕਹਿੰਦੇ ਮੇਰੇ ਕੋਲ ਸਮਾਂ ਹੀ ਨਹੀਂ ਹੈਗਾ। ਫਿਰ ਪ੍ਰਧਾਨ ਮੰਤਰੀ ਮੇਰੇ ਕੋਲੇ ਕਹਿੰਦਾ ਸਮਾਂ ਨਹੀਂ ਹੈਗਾ। ਚਲੋ ਉਹ ਤਾਂ ਪੂਰੇ ਦੇਸ਼ ਦੇ ਆ ਗਏ। ਇੱਥੇ ਗੱਲ ਕਰੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ। ਦੇਖੋ ਬਾਈ ਜੀ, ਮੁੱਖ ਮੰਤਰੀ ਨੂੰ ਮੈਂ ਗੱਲ ਕਹਿਣਾ ਚਾਹਣਾ, ਮੈਨੂੰ ਕਹਿੰਦੇ ਨੇ ਵੀ ਭਗਵੰਤ ਮਾਨ ਦੇ ਬਹੁਤ ਭਾਨਾ ਖਿਲਾਫ ਬੋਲਦਾ। ਮੈਂ ਖਿਲਾਫ ਨਹੀਂ ਬੋਲਦਾ, ਮੈਂ ਇੱਕ ਗੱਲ ਕਹਿਣਾ ਚਾਹਣਾ। ਮਾਨ ਸਾਹਿਬ, ਗੱਲ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਤੁਸੀਂ ਪਹਿਲੀ ਗੱਲ ਤਾਂ ਆ ਕੇ ਇੱਥੇ ਬੈਠੋ, ਦੋ ਤਿੰਨ ਦਿਨ ਬੈਠੋ, ਦੋ ਚਾਰ ਦਿਨ ਲਗਾਤਾਰ ਬੈਠੋ। ਪੂਰੇ ਭਾਰਤ ਨੂੰ ਇਹ ਚੀਜ਼ ਸੁਣਾਉਣਾ, ਪੰਜਾਬ ਦਾ ਮੁੱਖ ਮੰਤਰੀ ਵੀ ਧਰਨੇ ਤੇ ਬੈਠਾ। ਫਿਰ ਸਵਾਲ ਉੱਠੂ ਵੀ ਪੰਜਾਬ ਦਾ ਮੁੱਖ ਮੰਤਰੀ ਧਰਨੇ ਤੇ ਕਿਉਂ ਬੈਠਾ? ਧਰਨੇ ਤੇ ਇਸ ਕਰਕੇ ਬੈਠਾ ਕਿ ਪੰਜਾਬ ਦੇ ਵਿੱਚ ਅੱਸੀ ਨੱਬੇ ਪਰਸੈਂਟ ਲੋਕ ਖੇਤੀ ਤੇ ਨਿਰਭਰ ਕਰਦੇ ਨੇਗੇ। ਕਿਸਾਨਾਂ ਦੀ ਵੋਟ ਤੈਨੂੰ ਪਈ ਆ, ਤੈਨੂੰ ਉਹਨਾਂ ਨੇ ਕੁਰਸੀ ਦੇ ਉੱਪਰ ਬਿਠਾਇਆ। ਜੇ ਤੂੰ ਇੱਥੇ ਆ ਕੇ ਬੈਠੇਗਾ, ਇੱਥੋਂ ਬੈਠਣ ਤੋਂ ਬਾਅਦ ਤੂੰ ਜਾ ਕੇ ਦਿੱਲੀ ਦੇ ਵਿੱਚ ਧਰਨਾ ਵੀ ਲਾ ਸਕਦਾ। ਲੋਕ ਕਹਿੰਦੇ ਵੀ ਨਹੀਂ, ਮੁੱਖ ਮੰਤਰੀ ਕਿਵੇਂ ਧਰਨਾ ਲਾਊ? ਮੁੱਖ ਮੰਤਰੀ ਹੋਰ ਧਰਨਾ ਨਹੀਂ ਲਾਉਂਦੇ, ਕਿਤੇ ਕੇਜਰੀਵਾਲ ਛਡਾਉਣ ਨੂੰ, ਕਿਤੇ ਕਿਸੇ ਨੂੰ ਹੋਰ ਕੰਮਾਂ ਲਈ ਜਾਂ ਵੋਟਾਂ ਮੰਗਣ ਲਈ ਮੁੱਖ ਮੰਤਰੀ ਨਹੀਂ ਜਾਂਦਾ, ਤਾਂ ਫਿਰ ਆਪਣੇ ਹੱਕਾਂ ਲਈ ਕਿਉਂ ਨਹੀਂ ਬੈਠ ਸਕਦਾ? ਮੈਂ ਤਾਂ ਇਹ ਚੀਜ਼ ਦੀ ਸਮੱਸਿਆ, ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਮੁੱਖ ਮੰਤਰੀ, ਤੁਸੀਂ ਇੱਕ ਗੱਲ ਦੱਸੋ, ਕੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਤੋਂ ਵੱਡੇ ਤਾਂ ਨਹੀਂ ਹੋਗੇ? ਉਹਨਾਂ ਦਾ ਐਡਾ ਵੱਡਾ ਰਾਜ ਭਾਗ ਸੀ, ਉਹਨਾਂ ਦੇ ਰਾਜ ਦੇ ਵਿੱਚ ਕੋਈ ਦੁਖੀ ਹੁੰਦਾ ਸੀ ਨਾ ਬਾਈ ਜੀ, ਹਰ ਇੱਕ ਉੱਥੇ ਜਾ ਕੇ ਪਰਸਨਲੀ ਤੌਰ ਤੇ ਉਹਨੂੰ ਪੁੱਛਦੇ ਵੀ ਤੇਰਾ ਦੁੱਖ ਕੀ ਆ, ਮੈਨੂੰ ਦੁੱਖ ਦੱਸ। ਅੱਜ ਤਾਂ ਸਾਡਾ ਪੰਜਾਬ ਐਡਾ ਕੁ ਵੱਡਾ ਨਾ, ਉਦੋਂ ਕਿੱਡਾ ਵੱਡਾ ਸਾਡਾ ਉਹ ਕਾਬਲ ਕੰਧਾਰ ਦੇ ਕੰਧਾਂ ਤੱਕ ਸਾਡਾ ਰਾਜ ਸੀਗਾ, ਸਾਰਾ ਹਿਮਾਚਲ, ਸਾਰਾ ਹਰਿਆਣਾ, ਅੱਧਾ ਇਧਰੋਂ ਸਾਰਾ ਲਾ ਲਓ ਸਾਰਾ ਪਾਕਿਸਤਾਨ, ਕਿੱਡਾ ਵੱਡਾ ਸਾਡਾ ਰਾਜ ਭਾਗ ਸੀਗਾ। ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਜਾ ਕੇ ਮਿਲਦੇ, ਪਰ ਤੁਸੀਂ ਇੱਥੇ ਆ ਕੇ ਗੱਲ ਕਰਨ ਨੂੰ ਤਿਆਰ ਨਹੀਂ। ਮੈਨੂੰ ਇਸ ਚੀਜ਼ ਦਾ ਦੱਸੋ, ਤੁਹਾਨੂੰ ਸਭ ਤੋਂ ਵੱਡਾ ਗੱਲ ਕਾਰਨ ਕੀ ਆ ਬਾਈ ਜੀ? ਸੱਚ ਇਹ ਆ ਕਿ ਜਿਹੜੇ ਮੁੱਖ ਮੰਤਰੀ ਨੇ, ਮੰਤਰੀ ਨੇ, ਇਸ ਕਰਕੇ ਇਹ ਲੋਕਾਂ ਦਾ ਜਿਹੜਾ ਬਣਦਾ, ਜਿਹੜਾ ਆਪਾਂ ਕਹਿੰਦੇ ਆ ਨਾ ਵੀ ਜਿਹੜੀ ਸਾਡਾ ਬਣਦਾ ਯੋਗਦਾਨ ਨਹੀਂ ਪਾਉਂਦੇ ਜਾਂ ਸਾਡੇ ਲੋਕਾਂ ਦੀ ਲੜਾਈ ਨਹੀਂ ਲੜਦੇ, ਇਸ ਕਰਕੇ ਨਹੀਂ ਲੜਦੇ। ਇਹਨਾਂ ਦਾ ਸਭ ਤੋਂ ਵੱਡੀ ਡਰ ਇਹ ਹੁੰਦਾ ਵੀ ਸਾਡੀ ਕੁਰਸੀ ਨਾ ਚਲੀ ਜਾਵੇ।
ਕੁਰਸੀ ਤੇ ਬਿਠਾਉਣ ਵਾਲੇ ਵੀ ਲੋਕ ਤਾਂ ਇਹੀ ਨੇਗੇ, ਕਿਉਂਕਿ ਜਿਹੜੀ ਸੈਂਟਰ ਸਰਕਾਰ ਹੈ, ਜੇ ਉਹਨਾਂ ਦੀ ਕੋਈ ਗੱਲ ਨਹੀਂ ਮੰਨਦਾ, ਅੱਜ ਤੱਕ ਜਿਹੜੇ ਪੰਜਾਬ ਦੇ ਹੱਕ ਨੇ ਥਾਲੀ 'ਚ ਪਰੋਸ ਕੇ ਇਹਨਾਂ ਨੇ ਦਿੱਤੇ ਕਿਉਂ ਨੇ? ਇਸ ਕਰਕੇ ਦਿੱਤੇ ਨੇਗੇ ਵੀ ਸਰਕਾਰ ਵੀ ਸਾਡੇ ਮੁੱਖ ਮੰਤਰੀ ਕੁਰਸੀ ਚਲੀ, ਸਾਡੀ ਸਰਕਾਰ ਡੇਗ ਦੇਣਗੇ। ਜੇ ਸਰਕਾਰ ਡੇਗ ਦੇਣਗੇ, ਕਿੱਡੀ ਕੁ ਵੱਡੀ ਗੱਲ ਆ ਯਾਰ, ਲੋਕਾਂ ਦੇ ਵੱਡੇ ਤੇ ਨਹੀਂ। ਫਿਰ ਤੁਸੀਂ ਝੂਠੀਆਂ ਗੱਲਾਂ ਕਿਉਂ ਕਰਦੇ ਹੋ ਵੀ ਸਾਡੀ ਕੁਰਸੀ ਕੁਰਬਾਨ ਆ ਜੀ, ਸਾਡਾ ਅਸੀਂ ਆਪਣਾ ਆਪ ਕੁਰਬਾਨ ਆ? ਫਿਰ ਉਹ ਗੱਲਾਂ ਬੋਲਣੀਆਂ ਛੱਡੋ, ਕੁਰਬਾਨ ਕਰਕੇ ਤਾਂ ਦਿਖਾਓ। ਜਿਹੜੀ ਕੁਰਸੀ ਸੱਚੀ ਮੁੱਚੀ ਅੱਜ ਕੁਰਬਾਨ ਕਰੋ ਪੰਜਾਬ ਦੀ ਕਿਸਾਨੀ ਲਈ। ਇੱਥੇ ਧਰਨੇ ਤੇ ਆ ਕੇ ਬੈਠੋ, ਦੱਸੋ ਜੇ ਤੁਹਾਡੀ ਸੈਂਟਰ ਗਵਰਨਮੈਂਟ ਸਰਕਾਰ ਡਿੱਗੂਗੀ ਤਾਂ ਪੰਜਾਬ ਦੇ ਲੋਕ ਵੱਡਾ ਅੰਦੋਲਨ ਕਰਨਗੇ। ਸੈਂਟਰ ਗਵਰਨਮੈਂਟ ਤੁਸੀਂ ਕਹਿੰਦੇ ਹੋ ਵੀ ਸਾਡੀ ਸਰਕਾਰ ਡਿੱਗੂਗੀ, ਹਾਂ ਤੁਹਾਡੇ ਸਰਕਾਰ ਦੋ ਤਿੰਨ ਗੱਲਾਂ ਨੇਗੀਆਂ ਮੇਨ ਸੈਂਟਰ ਸਰਕਾਰ ਤੋਂ ਝੁਕਣ ਦੀਆਂ। ਇੱਕ ਤਾਂ ਵੀ ਸਾਡੀ ਕੁਰਸੀ ਨਾ ਡਿੱਗੇ, ਸਾਡਾ ਨਿੱਜੀ ਹਿੱਤ, ਤੇ ਦੂਜਾ ਹੁੰਦਾ ਵੀ ਸਾਡਾ ਪੈਸਾ ਨਾ ਰੋਕ ਲੈ ਸੈਂਟਰ ਗਵਰਨਮੈਂਟ। ਪੈਸਾ ਤਾਂ ਸਾਡਾ ਪਹਿਲਾਂ ਵੀ ਰੋਕੀ ਖੜੀ ਆ ਉਹ, ਜਿਹੜਾ ਕਹਿੰਦਾ ਤੁਹਾਡੀ ਪੈਸਾ ਸਾਡੇ ਵੱਖ-ਵੱਖ ਵਿਭਾਗਾਂ ਦਾ ਪੈਸਾ ਹੁਣ ਪਿੱਛੇ ਜਿਹੇ ਉਹਨਾਂ ਨੇ ਉਹਨਾਂ ਨੇ ਜਾਰੀ ਕਰਿਆ ਕੁਛ, ਉਹਨਾਂ ਜਿੰਨਾ ਜਾਰੀ ਕਰਨਾ ਚਾਹੁੰਦਾ ਉਹ ਨਹੀਂ ਜਾਰੀ ਕਰਿਆ, ਤਾਂ ਫਿਰ ਅਸੀਂ ਅਸੀਂ ਤੁਹਾਡੇ ਨਾਲ ਜਾਵਾਂਗੇ। ਆ ਸਾਡੇ ਚਲੋ ਮੂਹਰੇ ਲੱਗੋ ਮੁੱਖ ਮੰਤਰੀ ਵੀ ਸਾਡਾ ਜਿਹੜਾ ਬਣਦਾ ਫੰਡ, ਸਾਡਾ ਸਾਡਾ ਪੈਸਾ ਦਿਓ, ਉਹਦੇ ਲਈ ਵੀ ਧਰਨਾ ਲਾਵਾਂਗੇ ਅਸੀਂ। ਜੇਕਰ ਪੰਜਾਬ ਦੇ ਕਿਸਾਨ ਪ੍ਰਧਾਨ ਮੰਤਰੀ ਤੋਂ ਤਿੰਨ ਬਿੱਲ ਖਾਰਜ ਕਰਾ ਸਕਦੇ ਨੇ ਤਾਂ ਬੈਠ ਸਕਦੇ ਨੇ, ਤਾਂ ਪੰਜਾਬ ਦਾ ਪੈਸਾ ਲਿਆਉਣਾ ਕਿੱਡੀ ਕੁ ਵੱਡੀ ਗੱਲ ਹੈ। ਤਿੰਨ ਚਾਰ ਕਾਰਨ ਹੈਗੇ ਜਿਹੜੇ ਮੁੱਖ ਮੰਤਰੀ ਦੇ ਜਿਹੜਾ ਖੁੱਲ੍ਹ ਕੇ ਸੈਂਟਰ ਅੱਗੇ ਨਹੀਂ ਬੋਲਦਾ। ਇੱਕ ਤਾਂ ਆਪਣਾ ਨਿੱਜੀ ਹੱਕ, ਨਿੱਜੀ ਹਿੱਤ ਵੀ ਆਪਣੀ ਕੁਰਸੀ ਦਾ, ਦੂਜਾ ਕਾਰਨ ਇਹ ਆ ਵੀ ਸਾਡੇ ਫੰਡ ਨਾ ਰੋਕ ਲੈਣ ਪੰਜਾਬ ਦੇ ਵਿੱਚ ਆ ਜੀ, ਇਹ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਵਿਚਰ ਕੇ ਦੇਖਿਆ ਹੋਇਆ, ਮੈਂ ਪਰਸਨਲੀ ਤੌਰ ਤੇ ਮੈਨੂੰ ਇਹ ਗੱਲਾਂ ਦਾ ਪਤਾ ਕਿ ਦੇਖੋ ਜੀ ਤਾਂ ਵੱਡੀਆਂ ਆਹ ਵੱਡੀਆਂ ਏਜੰਸੀਆਂ ਦੀਆਂ ਗੱਲਾਂ ਨੇ, ਬਹੁਤ ਵੱਡੀਆਂ ਗੱਲਾਂ ਨੇ, ਅਸੀਂ ਤਾਂ ਨਹੀਂ ਅੰਦੋਲਨ 'ਚ ਬੈਠਦੇ, ਤਾਂ ਨਹੀਂ ਅੰਦੋਲਨ ਕਰ ਸਕਦੇ। ਇਹਨਾਂ ਤੋਂ ਲੋਕਾਂ ਤੋਂ ਵੱਡੀਆਂ ਕੋਈ ਏਜੰਸੀਆਂ ਨਹੀਂ ਹੁੰਦੀਆਂ, ਕੋਈ ਕੱਖ ਨਹੀਂ ਤੁਹਾਡਾ ਵਿਗਾੜ ਸਕਦਾ। ਲੋਕ ਵੱਡੇ ਨੇਗੇ, ਪੰਜਾਬ ਦੇ ਲੋਕਾਂ ਨਾਲ ਖੜ ਜਾਓ ਡਾਹ ਕੇ ਹਿੱਕ ਡਾਹ ਕੇ ਵੀ ਅਸੀਂ ਬੈਠੇ ਹਾਂ। ਚਾਰ ਪੰਜ ਤਾਂ ਉੱਥੇ ਜਿਹੜੇ ਹੁਣ ਇਹਨਾਂ ਦੇ ਜਿਹੜੇ ਸਾਰੇ ਐਮਐਲਏ ਬੈਠਣ ਤੇ ਇਹਨਾਂ ਦਾ ਆਪਣੇ ਉੱਥੇ ਬੈਠਣ ਦਿੱਲੀ ਦੇ ਵਿੱਚ ਜਾ ਕੇ, ਦਿੱਲੀ ਦੇ ਵਿੱਚ ਜਾ ਕੇ ਬੈਠਣ। ਪੰਜਾਬ ਦਾ ਮੁੱਖ ਮੰਤਰੀ ਖੁਦ ਆ ਕੇ ਇੱਥੇ ਬੈਠੇ ਭੁੱਖ ਹੜਤਾਲ ਤੇ। ਜੇਕਰ ਕਿਸਾਨ ਜਥੇਬੰਦੀਆਂ ਇਹ ਚੀਜ਼ ਚਾਹੁੰਦੇ ਨੇ, ਕਿਉਂਕਿ ਸਾਡਾ ਇੱਕ ਕੰਮ ਹੁੰਦਾ ਵੀ ਅਸੀਂ ਰਾਜਨੀਤਿਕ ਨੂੰ ਉਵੇਂ ਅੱਗੇ ਨਹੀਂ ਆਉਣ ਦਿੱਤਾ, ਪਿੱਛੇ ਲਾ ਕੇ ਧਰਨਾ ਜਾ ਕੇ ਬਹਿ ਜੇ, ਪਿੱਛੇ ਇੱਕ ਆਪਣੀ ਸਟੇਜ ਲਾ ਕੇ ਚਲਾ ਲਿਆ aam aadmi party ਵੀ ਸਾਡਾ ਵੀ ਮੁੱਖ ਮੰਤਰੀ ਬੈਠਾ ਬੈਠਾ ਇੱਥੇ ਧਰਨੇ ਦੇ ਉੱਪਰ।
ਬਿਲਕੁਲ ਬਿਲਕੁਲ, ਧੰਨਵਾਦ।
ਇਹ ਜੀ।
ਤਾਂ ਕਈ ਅਹਿਮ ਗੱਲਾਂ ਸੀਗੀਆਂ, ਲੇਕਿਨ ਦੂਸਰੀ ਤਰਫ ਇਹ ਵੀ ਤਸਵੀਰ ਬੜੀ ਅਹਿਮ ਹੈ। ਦੇਖੋ ਕਿ ਕਿਸ ਤਰੀਕੇ ਦੇ ਹਾਲਾਤ ਨੇ ਇੱਥੇ, ਬਜ਼ੁਰਗ ਔਰ ਬਿਰਧ ਹਾਲਤ ਦੇ ਵਿੱਚ ਵੀ ਮਰਨ ਵਰਤ ਤੇ ਬੈਠੇ ਹੈ, ਪਰ ਆਪਣੀਆਂ ਮੰਗਾਂ ਜਿਹੜੀਆਂ ਨੇ, ਇਰਾਦੇ ਮਜ਼ਬੂਤ ਨੇ। ਹਾਲਤ ਜਿਹੜੇ ਨੇ ਬੇਹੱਦ ਗਮਗੀਨ ਹੈ, ਕਿਉਂਕਿ ਲੰਮੇ ਸਮੇਂ ਤੋਂ ਇਹ ਮੰਗਾਂ ਜਿਹੜੀਆਂ ਨੇ ਕੇਂਦਰ ਸਰਕਾਰ ਦੇ ਖਿਲਾਫ ਚੱਲ ਰਹੀਆਂ ਸੀ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਆਪਣੀਆਂ ਮੰਗਾਂ ਮਨਾਵੇ ਔਰ ਜਿਹੜੀਆਂ ਮੰਗਾਂ ਵਾਅਦੇ ਪਹਿਲਾਂ ਕਰਕੇ ਹਟੀ ਹੈ ਉਸ ਗੱਲਬਾਤ ਨੂੰ, ਉਸ ਮੁੱਦੇ ਨੂੰ ਮੰਨਿਆ ਜਾਵੇ। ਔਰ ਅੱਗੇ ਜਿਹੜੀ ਤਸਵੀਰ ਹੈ, ਅੱਗੇ ਇਹ ਮੰਗਾਂ ਮੰਨੀਆਂ ਜਾਂਦੀਆਂ ਜਾਂ ਫਿਰ ਕੇਂਦਰ ਸਰਕਾਰ ਇਸੇ ਤਰੀਕੇ ਦੇ ਨਾਲ ਆਪਣੇ ਅੜੀਅਲ ਰਵੱਈਏ ਕਰਕੇ ਬੈਠੀ ਰਹਿੰਦੀ ਆ। ਪਰ ਇੱਥੇ ਇੱਕ ਸੌ ਗਿਆਰਾਂ ਕਿਸਾਨ ਇੱਕ ਪਾਸੇ ਨੇ, ਜਗਜੀਤ ਸਿੰਘ ਡੱਲੇਵਾਲ ਯਾਨੀ ਕਿ ਇੱਕ ਸੌ ਬਾਰਾਂ ਡੱਲੇਵਾਲ ਇੱਥੇ ਸ਼ਹੀਦ ਹੋਣ ਦੀ ਕਗਾਰ ਤੇ ਬੈਠੇ ਨੇ। ਤਾਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਫਿਰ ਸ਼ਹੀਦ ਹੁੰਦੇ ਆ, ਇਹ ਅਗਲੀ ਤਸਵੀਰ ਜਿਹੜੀ ਆ ਲਗਾਤਾਰ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ Manjot Singh Kang, P T C news, Khanauri border.